मुझे मत दिखाओ, ओके?
आ जाओ तो कहूंगी आपको।
हेलो, एक्सक्यूज मी, मैं बच्ची नहीं हटी हूँ, ਮੈਨੂੰ ਪਤਾ ਨਹੀਂ ਠੀਕ ਹੈ ਨਾ ਕਿ ਨਹੀਂ।
तो मैं आपको बच्ची दिख रही हूँ?
हाँ हाँ
मैं आपको बच्ची दिख रही हूँ?
उतार
क्या है?
ਆ ਕੀ ਆ?
ਅਰੇ ਚੱਲ।
ਆ ਕੀ तुम बदतमीजी ਆ? ਆ ਕੀ ਬਦਤਮੀਜ਼ੀ ਆ? ਹੈ हाथ क्यों चलाया?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ?
हाथ क्यों चला रही है?
ਆ ਕੀ ਬਦਤਮੀਜ਼ੀ ਹੋਈ? ਆ ਚੁੰਡੀਆਂ ਕਿੱਦਾਂ ਵੱਢਣ ਲਈ?
हाथ क्यों चला रही है? हाथ हाथ तू चला रही है?
ਆ ਚੁੰਡੀ ਕਿੱਦਾਂ ਵੱਢੀ? ਤੂੰ ਚੁੰਡੀ ਕਿੱਦਾਂ ਵੱਢੀ ਮੇਰੇ?
हाथ तू चला रही है?
ਆ ਆ ਤੂੰ ਚੁੰਡੀਆਂ ਵੱਢਣ ਲੱਗੀ।
हाथ तू चला रही है?
ਤੂੰ ਤੂੰ ਚਪੇੜ ਮਾਰੀ ਨਹੀਂ, ਤੂੰ ਮੇਰੀ ਵੀਡੀਓ ਬਣਾਤੀ ਆ ਡਾਕਟਰ ਕਿਹੜਾ ਇਹਨੇ ਮੇਰੀ ਵੀਡੀਓ ਬਣਾਈ।
तू चपेट मारी है? तू चपेट मारी है पहले। चपेट मारी है मैं आके। ਕਿੰਨੇ ਵੀ ਹੋ ਕਰੋ ਆ ਬਦਤਮੀਜ਼ੀ ਸਾਰੇ ਕੈਦ ਕਰੋ।
ਤੇਰਾ ਹੀ ਚੱਲਣਾ ਨਾ ਕੈਮਰਾ।
ਆ ਖੂਨ ਨਿਕਲਾ ਮੇਰੇ, ਆ ਸਾਰੇ ਕੈਦ ਕਰੋ। ਦੇਖੋ, ਆ ਚੋਟ ਮਾਰੀ ਹੈ ਮੇਰੇ ਡਾਕਟਰ ਨੇ। ਆਪਾਂ ਇਦਾਂ ਨਹੀਂ ਜਾ ਸਕਦੇ। ਚਲੋ, ਫਾਈਲ ਇਹਨਾਂ ਤੋਂ ਹੀ ਲਵਾਂਗੇ। ਆ ਫਾਈਲ ਦੋ ਸੁਨੀਤਾ ਦੀ।
ਉਹ ਪਈ ਆ।
ਫਾਈਲ ਕੀ ਕਰੋਗੇ?
ਹਾਂ, ਅਸੀਂ ਆਪਣਾ ਪੇਸ਼ੈਂਟ ਲੈ ਕੇ ਜਾਣਾ ਹੈ।
ਅਸੀਂ ਟ੍ਰੀਟਮੈਂਟ
ਸਾਈਨ ਕਰ ਦੋ, ਫਿਰ ਫਾਈਲ ਦਵਾਂਗੇ।
ਸਾਈਨ ਨਹੀਂ ਕਰਾਂਗੇ ਅਸੀਂ ਏਦਾਂ।
ਨਹੀਂ, ਟ੍ਰੀਟਮੈਂਟ ਅਸੀਂ
ਇੱਦਾਂ ਫਾਈਲ ਕਾਹਦੀ ਦੇਈਏ?
ਨਾ,
ਟ੍ਰੀਟਮੈਂਟ ਸਾਰੀ ਦਿਖਾਣੀ ਆ ਅਸੀਂ ਅੱਗੇ।
ਉਹ ਫਿਰ ਲਿਖ ਕੇ ਦੇ ਦਿੰਦੇ ਕਾਗਜ਼ 'ਚ, ਫਾਈਲ ਨਹੀਂ ਨਾ ਦੇਣੀ,
ਅ-
ਫਾਈਲ
ਸਰਕਾਰੀ ਡਾਕੂਮੈਂਟ
ਨਹੀਂ ਨਹੀਂ, ਫਾਈਲ ਸਾਨੂੰ ਜਿਹੜੀ ਮੈਡੀਸਿਨ ਲੱਗੀ ਆ, ਅਸੀਂ ਉਹ ਦਿਖਾਣੀ ਆ ਨਾ ਜੀ।
ਹੀ ਸਾਨੂੰ ਚਾਹੀਦੀ ਹੈ,
ਤੇ ਡਾਕੂਮੈਂਟ ਕਾਗਜ਼ ਤੇ ਲਿਖ ਕੇ ਦਿੰਦੇ, ਫਾਈਲ ਤਾਂ ਕਿਸੇ ਨੇ ਵੀ ਨਹੀਂ ਦੇਣੀ
ਸਾਨੂੰ
ਨਹੀਂ ਨਹੀਂ ਨਹੀਂ
ਜੀ।
ਫਾਈਲ ਚਾਹੀਦੀ ਹੈ ਸਰ।
ਸਰ, ਅਸੀਂ ਕੱਲ ਮੇਰੀ ਮੰਮੀ ਨੂੰ ਹਾਰਟ ਅਟੈਕ ਆਇਆ ਸੀ, ਅਸੀਂ ਇੱਥੇ ਐਡਮਿਟ ਕੀਤਾ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋਈ ਕੱਲ ਦੀ, ਨਾ ਬਾਥਰੂਮ ਵਾਲੀ ਪਾਈਪ ਲੱਗੀ ਹੈ। ਕੱਲ ਦੇ ਤੜਫੀ ਜਾਂਦੇ ਸਰ। ਸਾਢੇ ਤਿੰਨ ਸੌ ਸ਼ੂਗਰ ਹੈ। ਬਸ ਸਾਡੇ ਤੋਂ ਆਂਦੇ ਨੇ, ਸਾਢੇ ਚਾਰ ਸੌ ਦੇ ਦਿਓ, ਪੰਜ ਸੌ ਦੇ ਦਿਓ, ਚਾਰ ਸੌ ਦੇ ਦਿਓ, ਬਸ ਇੱਦਾਂ ਟੈਸਟਾਂ ਦੇ ਪੈਸੇ ਲਈ ਜਾਂਦੇ ਨੇ। ਕੋਈ ਟੈਸਟ ਨਹੀਂ ਹੋ ਰਿਹਾ, ਕੁਛ ਨਹੀਂ।
ਤੁਸੀਂ ਰੋ ਤੁਸੀਂ ਰੋਡ ਤੇ ਕਿਉਂ ਲੈ ਗਏ ਆਪਣੀ ਮਾਤਾ ਨੂੰ?
ਵੀਹ ਹਜ਼ਾਰ ਰੁਪਇਆ ਲੱਗ ਗਿਆ ਸਾਡਾ।
ਕੀ ਗੱਲ ਹੋਈ ਸੀ ਉਹਨਾਂ ਨਾਲ?
ਸਰ, ਉਹ ਬਦਤਮੀਜੀ ਕਰਦੀ ਸੀ ਨਰਸ ਸਾਡੇ ਨਾਲ। ਅਸੀਂ ਕਿਹਾ ਬਾਥਰੂਮ ਵਾਲੀ ਪਾਈਪ ਲਗਾ ਦਿਓ, ਸਰਿੰਜ ਕੱਢ ਦਿਓ ਆ ਕੇ। ਬਦਤਮੀਜੀ ਕਰਨ ਲੱਗ ਗਈ, ਕਹਿੰਦੀ ਮੇਰੇ ਤੇ ਆਰਡਰ ਕਿੱਦਾਂ ਮਾਰਿਆ ਤੁਸੀਂ, ਸਾਨੂੰ ਜਦੋਂ ਠੀਕ ਲੱਗੂਗਾ ਅਸੀਂ ਉਦੋਂ ਕਰਾਂਗੇ। ਮੇਰੇ ਮੰਮੀ ਤੜਫ ਰਹੇ ਸੀ, ਅਸੀਂ ਉਹਨੂੰ ਬੁਲਾਉਣ ਚਲੇ ਗਏ। ਉਹ ਬਦਤਮੀਜੀ ਇੱਦਾਂ ਇੱਦਾਂ ਕਰਕੇ ਕਹਿੰਦੀ ਇੱ- ਇੱਥੋਂ ਨਿਕਲੋ, ਕਹਿੰਦੀ ਜਿੱਦਾਂ ਮੇਰਾ ਦਿਲ ਦਿਲ ਕਰੂਗਾ ਮੈਂ ਉੱਦਾਂ ਕਰੂੰਗੀ, ਕਹਿੰਦੀ ਜਦੋਂ ਦਿਲ ਕਰੂਗਾ ਮੇਰਾ ਉਦੋਂ ਸੂਈ ਕੱਢੂੰਗੀ, ਕਹਿੰਦੀ ਤੁਸੀਂ ਮੇਰੇ ਨਾਲ ਕਿੱਦਾਂ ਆਰਡਰ ਮਾਰ ਕੇ ਆਏ ਹੋ। ਅਸੀਂ ਕਿਹਾ ਮੈਡਮ, ਅਸੀਂ ਤੁਹਾਨੂੰ ਸਰਿੰਜ ਕੱਢਣ ਨੂੰ ਹੀ ਕਿਹਾ, ਅਸੀਂ ਤੁਹਾਨੂੰ ਕੋਈ ਘੱਟ ਵੱਧ ਨਹੀਂ ਕਿਹਾ ਹੈਗਾ। ਇੰਨੇ 'ਚ ਮੈਂ ਵੀਡੀਓ ਬਣਾਉਣ ਲੱਗ ਗਈ, ਉਹ ਬਦਤਮੀਜੀ ਕਰ ਰਹੀ ਸੀ ਮੇਰੀ ਭੈਣ ਨਾਲ, ਸਾਡੇ ਕੋਲ ਵੀਡੀਓ ਵੀ ਹੈ। ਤੇ ਉਹਨੇ ਮੇਰੇ ਤੋਂ ਫੋਨ ਖੋਇਆ ਤੇ ਮੇਰੇ ਤੇ ਚਪੇੜ ਮਾਰੀ ਹੈ ਤੇ ਮੈਂ ਫ- ਮੈਂ ਫੋਨ ਆਪਣਾ ਬੰਦ ਕਰਤਾ। ਮੈਨੂੰ ਕਹਿੰਦੀ ਹੈ ਫੋਨ ਖੋਲ ਆਪਣਾ, ਵੀਡੀਓ ਡਿਲੀਟ ਕਰ ਦੇ। ਵੀਡੀਓ ਡਿਲੀਟ ਕਰਨੀ। ਉਹਨਾਂ ਨੇ ਸਾਡੇ ਤੇ ਦੋ ਪੁਲਿਸ ਵਾਲੇ ਵੀ ਬੁਲਾਏ ਆ। ਉਹ ਪੁਲਿਸ ਵਾਲਿਆਂ ਨੇ ਵੀ ਸਾਡੇ ਤੋਂ ਫੋਨ ਮੰਗਿਆ, ਕਹਿੰਦੇ ਬੀਬੀ ਫੋਨ ਦੇ ਦਿਓ, ਅਸੀਂ ਪ੍ਰੈਸ ਰਿਪੋਰਟਰ ਨੂੰ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਆ। ਅਸੀਂ ਉਹਨਾਂ ਨੂੰ ਫੋਨ ਨਹੀਂ ਦਿੱਤਾ। ਵੀਡੀਓ ਡਿਲੀਟ ਕਰਨ ਲਈ ਉਹਨਾਂ ਨੇ ਸਾਡੇ ਤੇ ਪੁਲਿਸ ਵਾਲੇ ਵੀ ਬੁਲਾਏ ਆ ਦੋ। ਉਸ ਤੋਂ ਬਾਅਦ ਅਸੀਂ ਵੀਡੀਓ ਨਹੀਂ ਡਿਲੀਟ, ਅਸੀਂ ਆਪਣੀ ਫਾਈਲ ਵੀ ਨਹੀਂ ਉਹਨਾਂ ਨੂੰ ਦਿੱਤੀ। ਸਾਡੀ ਫਾਈਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਉਹ ਕਹਿੰਦੇ ਹੁਣ ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਮੀਡੀਆ ਬੁਲਾਓ, ਪੁਲਿਸ ਬੁਲਾਓ, ਅਸੀਂ ਕਿਸੇ ਤੋਂ ਨਹੀਂ ਡਰਦੇ। ਸਾਨੂੰ ਚਾਰ ਘੰਟੇ ਹੋ ਗਏ ਸਰ, ਅਸੀਂ ਇੱਥੇ ਰੋਡ ਤੇ ਬੈਠੇ ਹਾਂ। ਕੋਈ ਸੁਣ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੈਗੀ, ਕੋਈ ਸਾਨੂੰ ਕੋਈ ਦੇਖਣ ਨਹੀਂ ਆਇਆ। ਮੇਰੇ ਮਾਤਾ ਜੀ ਤੜਫ ਰਹੇ ਨੇਗੇ ਬਹੁਤ ਜ਼ਿਆਦਾ, ਬੁਖਾਰ ਇੱਕ ਸੌ ਤਿੰਨ ਹੈ, ਸਾਢੇ ਤਿੰਨ ਸੌ ਸ਼ੂਗਰ ਹੈ। ਕੋਈ ਸਾਡੀ ਸੁਣਵਾਈ ਨਹੀਂ, ਬਸ ਸਾਡੀ ਸੁਣਵਾਈ ਹੋਵੇ ਸਰ, ਜੋ ਸਾਡਾ ਪੈਸਾ ਲੱਗਿਆ।
ਅਗਰ ਮਾਤਾ ਜੀ ਨੂੰ ਅਗਰ ਮਾਤਾ ਜੀ ਨੂੰ ਕੁਛ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹਦਾ ਪ੍ਰਸ਼ਾਸਨ ਹੈ ਜੀ ਜ਼ਿੰਮੇਵਾਰ।
ਇੱਥੇ ਦਾ ਸਟਾਫ
ਹਾਂਜੀ,
ਹੁਣ ਕਦ ਤੱਕ ਤੁਸੀਂ
ਹੈ।
ਸਟਾਫ ਹੈ ਸਾਰਾ। ਹਾਂਜੀ,
ਕਦ ਤੱਕ ਤੁਸੀਂ ਇੱਥੇ ਬੈਠੇ ਰਹੋਗੇ?
ਜੀ?
ਜਦ ਤੱਕ ਸਾਡੀ ਸੁਣਵਾਈ ਨਹੀਂ ਹੋਊਗੀ ਸਰ, ਸਾਡਾ ਹਿੱਲਾ ਕਰੋ। ਸਾਡੇ ਪੈਸੇ ਜੋ ਵੀ ਲੱਗੇ ਨੇ, ਉਹਨਾਂ ਨੇ ਸਾਡੇ ਤੋਂ ਜਿਵੇਂ ਵੀ ਲਿੱਤੇ ਆ, ਸਾਨੂੰ ਨਹੀਂ ਪਤਾ। ਕਹਿੰਦੇ ਸਰਕਾਰੀ ਹਸਪੀਟਲ ਹੈ। ਅਸੀਂ ਕਿਵੇਂ ਕਿਵੇਂ ਇਕੱਠੇ ਕਰਕੇ ਥੋੜ੍ਹੇ ਬਹੁਤੇ ਲੈ ਕੇ ਆਏ ਸੀ ਸਾਡੀ ਮਾਂ ਲਈ, ਉਹ ਸਾਰੇ ਲੱਗ ਚੁੱਕੇ ਨੇ ਹੁਣ ਅਸ- ਹਾਂਜੀ।
ਸਰਕਾਰ ਆਮ ਪਾਰਟੀ ਸਰਕਾਰ ਤੇ ਕਹਿੰਦੀ ਆਮ ਲੋਕਾਂ ਦੀ ਸਰਕਾਰ ਹੈ, ਸਹੂਲਤਾਂ ਮਿਲੀਆਂ।
ਨਹੀਂ ਨਹੀਂ ਸਰ, ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਸਾਡੇ ਨਾਲ ਇੰਨੀ ਜ਼ਿਆਦਾ ਧੱਕਾ ਹੋਇਆ, ਸਹੂਲਤ ਤਾਂ ਦੂਰ ਦੀ ਗੱਲ, ਸਾਡੇ ਨਾਲ ਮਾਰਪੀਟ ਹੋਈ ਹੈ ਇੱਥੇ ਬਹੁਤ ਜ਼ਿਆਦਾ। ਤੇ ਅਸੀਂ ਜਦੋਂ ਮਤਲਬ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਸਾਡੇ ਤੇ ਪੁਲਿਸ ਵਾਲੇ ਬੁਲਾਏ ਗਏ ਨੇ, ਸਾਡਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਫੋਨ 'ਚੋਂ।
ਜੀ, ਮੈਂ ਹਰਿਆਣਾ ਹਿਸਾਰ ਤੋਂ ਆਈ ਹਾਂ।
ਤੇ ਕੀ ਗੱਲਬਾਤ, ਕੀ ਲੱਗਦੇ ਤੁਹਾਡੇ?
ਕੀ ਲੱਗਦੇ ਨੇ ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ?
ਮੇਰੇ ਪਰਿਵਾਰ 'ਚ ਮੇਰੀ ਮੰਮੀ ਨੇ, ਅਸੀਂ ਬਸ ਤਿੰਨ ਭੈਣਾਂ ਨੇ।
ਤੇ ਕੀ ਗੱਲਬਾਤ ਹੋਈ ਇਹਨਾਂ ਨੂੰ? ਹਸਪੀਟਲ ਲਿਆਂਦਾ।
ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ ਜੀ।
ਅੱਛਾ ਜੀ।
ਮੇਰੀ ਮੰਮੀ ਆਈ ਸੀ ਇੱਥੇ, ਮੇਰੀ ਭੈਣ ਰਹਿੰਦੇ ਨੇ ਬਟਾਲੇ ਅ, ਡਾਲੇ ਚੱਕ ਪਿੰਡ।
ਅੱਛਾ ਜੀ।
ਉੱਥੇ ਮੇਰੀ ਮੰਮੀ ਆਏ ਸੀ ਮੇਰੀ ਭੈਣ ਕੋਲੇ। ਮੇਰੀ ਮੰਮੀ ਆ ਕੇ ਇੱਥੇ ਹਾਰਟ ਅਟੈਕ ਹੋਇਆ, ਮੇਰੀ ਮੰਮੀ ਬਿਮਾਰ ਹੋ ਗਏ। ਮੇਰੀ ਵੱਡੀ ਭੈਣ ਨੇ ਕੱਲ ਹਾਰਟ ਅਟੈਕ ਆਇਆ ਤੇ ਇੱਥੇ ਐਡਮਿਟ ਕੀਤਾ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ 'ਚ।
ਠੀਕ ਹੈ ਜੀ।
ਹਾਂਜੀ, ਫਿਰ ਗੱਲ ਦੀ ਮੰਮੀ ਕਹਿੰਦੇ ਵੀ ਮੈਨੂੰ ਪਿਸ਼ਾਬ ਆਇਆ, ਮੈਨੂੰ ਨਾਲ ਹੀ ਲਾ ਦਿਓ, ਮੈਂ ਉੱਠ ਨਹੀਂ ਸਕਦੀ। ਕੱਲ ਦਾ ਸਾਰਾ ਦਿਨ ਲੰਘ ਗਿਆ ਸੀ, ਕੱਲ ਇੱਥੇ ਹੈਗੇ ਨਹੀਂ ਸੀ, ਮੇਰੇ ਸਿਰਫ ਵੱਡੀ ਸਿਸਟਰ ਸੀਗੇ ਕੱਲ ਇੱਥੇ। ਅਸੀਂ ਆਏ ਹਾਂ ਅੱਜ ਸਵੇਰੇ। ਕੱਲ ਦਾ ਸਾਰਾ ਦਿਨ ਲੰਘ ਗਿਆ, ਅੱਜ ਦਾ ਅੱਧਾ ਦਿਨ ਲੰਘ ਗਿਆ ਸੀ ਜਦੋਂ ਅਸੀਂ ਪਹੁੰਚੇ ਹਾਂ। ਅਸੀਂ ਆ ਕੇ ਕਿਹਾ, ਤੁਸੀਂ ਕੱਲ ਦੀ ਨਾਲ ਹੀ ਨਹੀਂ ਲਗਾਈ, ਮੇਰੀ ਮੰਮੀ ਨੂੰ ਪਿਸ਼ਾਬ ਆਇਆ। ਲਗਾ ਦਿੰਨੇ, ਲਗਾ ਦਿੰਨੇ। ਉਹ ਉਦੋਂ ਵੀ ਤੂੰ ਤੂੰ ਮੈਂ ਮੈਂ ਕਰਕੇ ਉਹਨਾਂ ਨੇ ਨਾਲ ਹੀ ਲਗਾਤੀ ਦੁਪਹਿਰੇ। ਡੇਢ ਦਿਨ ਬਾਅਦ ਪਿਸ਼ਾਬ ਕੀਤਾ, ਫਿਰ ਮੇਰੇ ਮੰਮੀ ਦੇ ਬੁਖਾਰ ਚੜ ਗਿਆ, ਦਰਦ ਦੇ ਮਾਰੇ ਸਰਿੰਜ ਨਸ ਬਲੋਕ ਹੋ ਗਈ, ਸਰਿੰਜ ਨਹੀਂ ਕੱਢ ਰਹੀਆਂ ਸੀ ਆ ਕੇ। ਮੈਂ ਚਾਰ ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੀ ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ, ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪ ਹੀ ਕੰਮ ਕਰ। ਐਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੀ ਭੈਣ ਕੋਲੋਂ ਫੋਨ ਖੋਸ ਕੇ ਉਹਦੇ ਥੱਪੜ ਮਾਰਿਆ। ਥੱਪੜ ਮਾਰਿਆ, ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਾਖੂਨ ਮਾਰੇ। ਉਸ ਤੋਂ ਬਾਅਦ ਸਾਨੂੰ ਬਹੁਤ ਬੁਰਾ ਭਲਾ ਬੋਲਿਆ, ਸਾਡਾ ਫੋਨ ਖੋਸਣ ਦੀ ਛੀਨਣ ਦੀ ਕੋਸ਼ਿਸ਼ ਕੀਤੀ।
ਇੱਥੇ ਕਿਸ ਤਰ੍ਹਾਂ ਆਏ ਰੋਡ ਤੇ?
ਜੀ ਸਾਨੂੰ ਉਹ- ਕੋਈ ਇਲਾਜ ਨਹੀਂ ਹੋ ਰਿਹਾ ਸੀ। ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ। ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢਿਆ ਗਿਆ। ਕਹਿੰਦੇ ਹੁਣ ਤੁਹਾਡੇ ਕੋਲ ਕੋਈ ਇਲਾਜ ਜਾਂਦਾ ਤਾਂ ਹੱਥਾਂ ਪਾਈ ਤੇ ਸਾਡੇ ਨਾਲ ਉਤਰਨ ਲੱਗ ਗਏ ਸੀਗੇ। ਅਸੀਂ ਕਿਹਾ ਅਸੀਂ ਇਲਾਜ ਨਹੀਂ ਕਰਵਾਉਣਾ, ਸਾਨੂੰ ਰੈਫਰ ਕਰ ਦਿਓ। ਕਹਿੰਦੇ ਲੈ ਜਾਓ ਆਪਣੇ ਜੋ ਵੀ ਹੈ। ਕਹਿੰਦਾ ਅਸੀਂ ਫਾਈਲ ਨਹੀਂ ਦੇਣੀ। ਅਸੀਂ ਕਿਹਾ ਅਸੀਂ ਫਾਈਲ ਲੈ ਕੇ ਜਾਣੀ। ਅਸੀਂ ਜ਼ਬਰਦਸਤੀ ਉਹਨਾਂ ਕੋਲੋਂ ਫਾਈਲ ਲਿੱਤੀ ਆਪਣੀ, ਅਸੀਂ ਇੱਥੇ ਲੈ ਕੇ ਬੈਠੇ ਕਿਉਂਕਿ ਸਾਡੇ ਕੋਲ ਅੱਗੇ ਲਿਜਾਣ ਦਾ ਮੰਮੀ ਨੂੰ ਬਿਓਤ ਨਹੀਂ ਹੈਗਾ।
ਕਿੰਨਾ ਚਿਰ, ਕਿੰਨਾ ਸਮਾਂ ਹੋ ਗਿਆ ਬੈਠੇ ਇੱਥੇ?
ਜੇ ਇੱਥੇ ਚਾਰ ਘੰਟੇ ਹੋ ਗਏ।
ਤੇ ਕੋਈ ਆਇਆ ਅਧਿਕਾਰੀ ਕੋਈ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ, ਕੋਈ ਹਸਪੀਟਲ ਲੋਕਾਂ ਨਹੀਂ ਆਇਆ, ਕੋਈ ਕਿਸੇ ਕਨੀਓ ਨਹੀਂ ਆਇਆ।
ਹਰਿਆਣੇ 'ਚ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਤੁਹਾਡੇ ਹਰਿਆਣੇ 'ਚ?
ਜੀ, ਹਰਿਆਣੇ 'ਚ ਸਾਡੇ ਬਹੁਤ ਵਧੀਆ ਇਲਾਜ ਹੁੰਦਾ ਹੈ। ਮੇਰੀ ਬੇਟੀ ਕਿੰਨੀ ਵਾਰ ਮੇਰੀ ਬੇਟੀ ਨੂੰ ਦੌਰੇ ਪੈਂਦੇ ਨੇ, ਉਹ ਥੋੜੇ ਦਿਨ ਬਾਅਦ ਹੀ ਹਸਪੀਟਲ 'ਚ ਦਾਖਲ ਹੋ ਜਾਂਦੀ ਹੈ।
ਮੇਰੀ ਬੇਟੀ ਜਦ ਜਿੰਨੀ ਵਾਰ ਵੀ ਹਸਪੀਟਲ 'ਚ ਦਾਖਲ ਹੋਈ ਹੈ, ਬਹੁਤ ਸਵਸਥ ਹੋ ਕੇ ਨਿਕਲੀ ਹੈ। ਬਹੁਤ ਅੱਛਾ ਉੱਥੇ ਸਟਾਫ ਹੈ, ਸਫਾਈ ਹੈ, ਡਾਕਟਰਸ ਨੇ, ਸਭ ਕੁਝ ਬਹੁਤ ਅੱਛਾ ਹੈ।
ਕੀ ਲੱਗਦਾ ਕਿ ਇਹ Punjab ਦੇ ਹਰਿਆਣੇ 'ਚ ਕੋਈ ਫਰਕ ਹੈ ਹਸਪਤਾਲਾਂ ਦੇ?
ਇੱਥੋਂ ਦੇ ਹਸਪਤਾਲ ਦੇ ਕੀ ਹਾਲਾਤ ਹੈ?
ਇੱਕ ਪਰਸੈਂਟ ਵੀ ਨਹੀਂ ਅ, ਅ, ਮੁਕਾਬਲਾ ਕਰ ਸਕਦਾ ਇਲਾਜ ਦੇ ਮਾਮਲੇ 'ਚ, ਸਫਾਈ ਦੇ ਮਾਮਲੇ 'ਚ, ਸਟਾਫ ਦੇ ਮਾਮਲੇ 'ਚ ਇੱਕ ਪਰਸੈਂਟ ਵੀ ਨਹੀਂ ਹੈ ਮੁਕਾਬਲਾ।
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ।
ਠੀਕ ਹੈ।
ਸਟਾਫ ਤੇ ਪੇਸ਼ੈਂਟ ਦੇ ਵਿੱਚ ਕੁਛ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲੈ ਆਏ। ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਕਿ ਪੁਲਿਸ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਧੁੱਕੇ ਕੋਈ ਨਹੀਂ। ਦੇਖੋ, ਮੈਨੂੰ ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਅਹ, ਕਿਸੇ ਦੇ ਗਲ ਪੈਣਾ ਜਾ ਕੇ?
ਨਹੀਂ, ਗੱਲ ਦੇਖੋ, ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਆ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ।
ਕੋਈ ਹੱਥੋਂ ਪਾਈ ਹੋਏ ਆਪਸ ਦੇ ਵਿੱਚ?
ਮੈਨੂੰ ਹੁਣ ਆਇਆ, ਜਸਟ ਮੈਂ ਹੁਣੇ ਹੀ ਆਇਆ। ਤੇ ਵੈਸੇ ਐਮਐਸਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ। ਠੀਕ ਹੈ, ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, ਚਾਰ ਵਜੇ ਬੈਠੇ, ਅੱਠ ਅੱਠ ਸਾਢੇ ਅੱਠ ਹੋ ਗਏ ਆ।
ਨਹੀਂ, ਦੇਖੋ, ਮੈਨੂੰ ਮੈਨੂੰ ਹੁਣੇ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ, ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮਐਸਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ। ਠੀਕ ਹੈ, ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਹੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ।
ਹੁਣ ਇਹਨਾਂ ਇਲਾਜ ਕੀਤਾ ਜਾਏਗਾ ਜੀ? ਇਲਾ-
ਠੀਕ ਹੈ, ਬਾਕੀ ਸਰ ਬੈਠੇ ਨੇ ਮੈਡੀਸਨ ਤਿੰਨ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ।
ਆਪਣਾ ਨਾਮ ਤੇ ਡੈਜ਼ੀਗਨੇਸ਼ਨ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ।